ਆਹ ਸ਼ੋਰੂਮ ਦੀ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ, ਬਹੁਤਿਆਂ ਨੂੰ ਪਤਾ ਹੈ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਵਾਂ, ਇਹ ਜਿਹੜਾ ਸ਼ੋਰੂਮ ਬਣਿਆ ਹੋਇਆ ਕਿਸੇ ਬਾਹਲੇ ਵੱਡੇ ਸ਼ਹਿਰ 'ਚ ਨਹੀਂ ਬਣਿਆ, ਇਹ ਮੇਰੇ ਪਿੰਡ ਮਲਕਾਣੇ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦੇ ਵਿੱਚ ਬਣਿਆ ਹੋਇਆ। ਸਾਡੇ ਭਰਾ ਮੰਨੇ ਕੋਲੇ ਪਹੁੰਚੇ ਆ, ਕਹਿੰਦੇ ਮਾਨ ਕਲਾਥ ਹਾਊਸ। ਸਿਰਾ ਕੰਮ ਕੀਤਾ ਵੀਰ ਨੇ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਕਹਿੰਦੇ ਸ਼ਹਿਰ ਵਾਲੀ ਸਹੂਲਤ ਦਿੱਤੀ ਹੈ ਤੇ ਅੱਜ ਵੀਰ ਨੇ ਕਹਿੰਦੇ ਹੋਰ ਵੀ ਸਿਰਾ ਕੰਮ ਕਰਤਾ, ਬਿਲਕੁਲ ਜਾਇਜ਼ ਰੇਟਾਂ ਤੇ ਐਨ ਕਹਿੰਦੇ ਸਿਰੇ ਦੀ ਕਹਿੰਦੇ ਸੇਲ ਲਾਈ ਹੈ ਅੱਜ। ਕਹੇ ਜੇ ਲੀੜੇ ਹੈ, ਕਹੇ ਜੇ ਕੱਪੜਾ ਹੈ, ਕਿਹੜੇ ਰੇਟ ਜਿਹੜੇ ਜਾਇਜ਼ ਕਰਤੇ ਨੇ, ਪਹਿਲਾਂ ਉਹਨਾਂ ਦਾ ਕੀ ਰੇਟ ਸੀ, ਹੁਣ ਕੀ ਰੇਟ ਕਰਤਾ। ਭੈਣਾਂ ਖਾਸ ਕਰਕੇ ਵੀਡੀਓ ਐਂਡ ਤੱਕ ਦੇਖ ਲਓ, ਤੁਹਾਡਾ ਬਹੁਤ ਫਾਇਦਾ ਕਰੂਗੀ। ਆਓ ਗੱਲਬਾਤ ਕਰਦੇ ਹਾਂ ਮੰਨੇ ਦੇ ਨਾਲ, ਦਿਖਾਉਣੇ ਆ ਫਿਰ ਸੇਲ ਦੇ ਵਿੱਚ ਕਿਸ ਤਰ੍ਹਾਂ ਦਾ ਵਾਲਾ। ਮੰਨੇ, ਠੀਕ ਹੋ?
ਹਾਂਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਤੇ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਸੀ ਤੇ ਬਹੁਤ ਮੰਨ ਲਓ ਨੇੜੇ ਤੇੜੇ ਵਾਲੇ ਲੋਕ ਜਾਣਨ ਲੱਗ ਗਏ ਹਨਾ।
ਹਾਂਜੀ ਹਾਂ, ਬਹੁਤ ਦੂਰੋਂ ਆਏ ਸੀ।
ਤੇ ਅੱਜ ਫਿਰ ਕੀ ਵੱਖਰਾ ਕਰ ਰਹੇ ਹੋ, ਇਹੋ ਜੀ ਕਿਹੜੀ ਸੇਲ ਲਾ ਰਹੇ ਹੋ?
ਅੱਜ ਬਾਈ ਜੀ ਜਿੰਨਾ ਆਪਣੇ ਕੋਲੇ ਸਰਦੀ ਵਾਲਾ ਨਵਾਂ ਮਾਲ ਆਇਆ ਤੇ ਆਪਾਂ ਸਾਰੇ ਦੀ ਸੇਲ ਲਾਤੀ ਤੇ ਬੜੇ ਘੱਟ ਰੇਟਾਂ ਤੇ ਲਾਤੀ।
ਹੂੰ ਅੱਛਾ, ਠੀਕ ਹੈ
ਜਿਵੇਂ ਆਪਾਂ ਤੁਹਾਨੂੰ ਨਿਗਾਹ ਕਰਾ ਦਿੰਦੇ ਹਾਂ, ਆਹ ਏਕੇ ਟੈਕਸ ਦਾ ਪਸ਼ਮੀਨਾ, ਇਹ ਪਹਿਲਾਂ ਅੱਠ ਸੌ ਰੁਪਏ ਵਿੱਚ ਹੈ, ਕੰਨੀ ਤੇ ਇਹਦੇ ਮੋਹਰ ਹੈ।
ਠੀਕ ਹੈ, ਕੰਨੀ ਤੇ ਮੋਹਰ ਹੈ,
ਹਾਂਜੀ, ਬੁਰ ਦੀ ਗਾਰੰਟੀ ਹੈ, ਸਾਰੀ ਕੰਨੀ ਤੇ ਮੋਹਰ ਆਊਗੀ।
ਠੀਕ ਆ।
ਇਹਦਾ ਰੇਟ ਛੇ ਸੌ ਰੁਪਏ ਕਰਤਾ ਜੀ ਆਪਾਂ, ਦੋ ਸੌ ਅੱਠ ਸੌ ਰੁਪਏ ਜੀ।
ਅੱਛਾ, ਪਹਿਲਾਂ ਵੇਚਿਆ ਇਹ ਅੱਠ ਸੌ ਵਿੱਚ ਹੈ,
ਘੱਟੋ ਘੱਟ ਚਾਲੀ ਰੰਗ ਨੇ, ਪੰਜ ਰੰਗ ਆ ਪਏ ਆ, ਬਾਕੀ ਸਾਰਾ ਸਾਹਮਣੇ ਲਾ ਰੱਖਿਆ ਅਲਮਾਰੀ 'ਚ ਸਾਰੇ।
ਠੀਕ ਹੈ। ਅੱਛਾ, ਉਧਰਲੀ ਸਾਈਡ ਪਿਆ।
ਹਾਂਜੀ,
ਮੰਨ ਲਓ ਮਾਲ ਵਾਲੀ ਤਾਂ ਇਹ ਗੱਲ ਹੈ ਹੀ ਨਹੀਂ ਵੀ ਕੋਈ ਘਟ ਜੂ।
ਨਹੀਂ ਨਹੀਂ ਨਹੀਂ, ਥਾਨ ਦੇ ਥਾਨ ਚੱਕਿਆ ਬਾਈ ਜੀ, ਆਪਣੇ ਕੋਈ ਗੱਲ ਹੀ ਨਹੀਂ।
ਠੀਕ ਹੈ, ਲੈ ਫਿਰ ਖਿੱਚੀ ਆ ਕੰਮ ਕਰਾਂ ਹਨਾ।
ਇੱਕ ਤੋਂ ਇੱਕ ਰੰਗ ਸੋਹਣਾ ਆਊਗਾ ਜੀ।
ਕਿਆ ਬਾਤ ਹੈ।
ਇਸ ਤੋਂ ਬਾਅਦ ਆਹ ਚੀਜ਼ ਆਊਗੀ ਸਿਮਰ, ਇਹ ਏਕੇ ਟੈਕਸ ਦੀ ਸਿਮਰ ਹੈ।
ਅੱਛਾ, ਠੀਕ ਹੈ,
ਇਹਦਾ ਰੇਟ ਆਪਣੇ ਹਜ਼ਾਰ ਰੁਪਏ ਹੈ ਜੀ, ਅੱਠ ਸੌ ਰੁਪਏ ਜੀ ਇਹ ਕਰਤਾ ਜੀ, ਅੱਠ ਸੌ ਰੁਪਏ।
ਹਜ਼ਾਰ ਰੁਪਈਆ, ਇਹ ਅੱਠ ਸੌ ਕਰਤਾ।
ਰੰਗ ਦੇਖੋ ਜੀ ਇਹਦਾ, ਇੱਕ ਤੋਂ ਇੱਕ ਰੰਗ ਸੋਹਣੇ ਆ ਜੀ।
ਕਿਆ ਬਾਤ ਹੈ।
ਲਓ,
ਲਓ ਜੀ, ਭੈਣਾਂ ਲਈ ਬਹੁਤ ਜ਼ਰੂਰੀ ਹੈ, ਵੀਡੀਓ ਮਿਸ ਨਾ ਕਰ ਦਿਓ, ਐਂਡ ਤੱਕ ਦੇਖ ਲਿਓ, ਹੁਣ ਤੁਹਾਡਾ ਫਾਇਦਾ ਬਹੁਤ ਹੋਊਗਾ ਇਹਦੇ 'ਚ। ਕਹਿੰਦੇ ਸੇਲ ਲਾਤੀ ਬਾਈ ਨੇ ਕਹਿੰਦੇ, ਤੇ ਰੇਟ ਵੀ ਬਿਲਕੁਲ ਜਮਾਂ ਜਾਇਜ਼।
ਇੱਕ ਸੌਦਾ ਆਪਣੇ ਕੋਲੇ ਆਹ ਹੋਊਗਾ ਜੀ, ਇਹ ਪਹਿਲਾਂ ਸੱਤ ਸੌ ਰੁਪਏ ਸੀਗਾ, ਛੇ ਸੌ ਰੁਪਏ ਬੁਰ ਦੀ ਗਾਰੰਟੀ ਹੈ।
ਅੱਛਾ ਅੱਛਾ, ਇਹ ਛੇ ਸੌ ਕਰਤਾ, ਬੁਰ ਦੀ ਗਰੰਟੀ।
ਹਾਂਜੀ, ਬੁਰ ਦੀ ਗਾਰੰਟੀ ਗਾਰੰਟੀ ਹੈ ਜੀ। ਸੌਦੇ ਦੇ ਕਲਰ ਬਹੁਤ, ਡਿਜ਼ਾਈਨ ਵਾਧੂ ਵੀਰੇ,
ਇਹਦੇ 'ਚ ਵੀ ਕਲਰ ਬਹੁਤ ਹੈ। ਲਓ ਜੀ, ਇਹਦੇ 'ਚ ਵੀ ਕਲਰ ਕਹਿੰਦੇ ਬਾਈ ਕੋਲੇ ਬਹੁਤ ਪਏ ਆ ਕਹਿੰਦੇ। ਆਹ ਦੇਖੋ ਭੈਣਾ,
ਵਾਧੂ ਡਿਜ਼ਾਈਨ। ਹਾਂ,
ਲਓ ਜੀ। ਅੱਛਾ, ਅੱਗੇ ਫਿਰ।
ਇਸ ਤੋਂ ਬਾਅਦ ਇੱਕ ਵੈਰਾਈਟੀ ਆਪਣੇ ਕੋਲੇ ਸਭ ਤੋਂ ਵੱਧ ਆ ਆਊਗੀ, ਇਹ ਡੇਲੀ ਬੇਸ ਤੇ ਪੈਂਦਾ।
ਅੱਛਾ, ਇਹ ਡੇਲੀ ਪੈਂਦਾ ਹੈ।
ਹਾਂਜੀ, ਸਾਢੇ ਚਾਰ ਸੌ ਰੁਪਏ ਕਰਤਾ, ਛੇ ਸੌ ਰੁਪਏ ਇਹ ਵਿਕੇ ਜੀ।
ਇਹ ਛੇ ਸੌ ਵਿੱਚ ਹੈ ਪਹਿਲਾਂ, ਇਹ ਸਾਢੇ ਛੇ ਸੌ ਕਰਤਾ, ਸਾਢੇ ਚਾਰ ਸੌ ਕਰਤਾ।
ਹਾਂਜੀ, ਸਾਢੇ ਚਾਰ ਸੌ ਜੀ।
ਲਓ ਜੀ ਭੈਣਾਂ ਨੋਟ ਕਰ ਲੈਣ, ਜਿਹੜਾ ਛੇ ਸੌ ਦਾ ਵਿੱਚ ਹੈ ਇਹ ਸਾਢੇ ਚਾਰ ਸੌ ਕਰਤਾ।
ਹਾਂਜੀ, ਵਾਧੂ ਡਿਜ਼ਾਈਨ,
ਇਹਦੇ 'ਚ ਵੀ ਕਲਰ ਬਹੁਤ ਪਏ ਆ ਬਾਈ ਕੋਲੇ ਤਾਂ।
ਕਲਰ ਬਹੁਤ ਹੈ ਜੀ।
ਅੱਛਾ
ਇੱਕ ਭੈਣਾਂ ਨਾ ਪਲੇਨ ਲੈ ਕੇ ਬੁਟੀਕ ਕਢਾਈਆਂ ਕਰਵਾਉਂਦੀਆਂ ਸੀਗੀਆਂ ਤੇ ਆਪਾਂ ਉਹਨਾਂ ਲਈ ਨਵਾਂ ਫਾਇਦਾ ਕਰਤਾ।
ਅੱਛਾ,
ਜਿਹੜਾ ਕੱਪੜਾ ਏਕੇ ਟੈਕਸ ਕੰਪਨੀ ਦਾ, ਇਹਦੇ ਵੀ ਕੰਨੀ ਤੇ ਮੋਹਰ ਆਊਗੀ ਇਸ ਕੱਪੜੇ ਤੇ।
ਅੱਛਾ। ਅੱਛਾ,
ਤੇ ਆ ਕਢਾਈ ਕਰਿਆ ਕਰਾਇਆ ਡਿਜ਼ਾਈਨ ਪਹਿਲਾਂ ਤੇਰਾਂ ਸੌ ਚੌਦਾਂ ਸੌ ਐਂ ਵਿਕਦੇ ਸੀਗੇ, ਕਢਾਈ ਕਰਿਆ ਹੋਇਆ।
ਠੀਕ ਹੈ। ਕਢਾਈ ਕੀਤਾ ਹੋਇਆ।
ਆਪ ਪਹੁੰਚੇ ਲੈ ਲੈਣ ਚਾਹੇ ਬਾਹਾਂ ਤੇ।
ਠੀਕ ਹੈ।
ਹਜ਼ਾਰ ਰੁਪਏ ਦੀ ਸੇਲ ਲਾਤੀ ਜੀ ਇਹਦੀ।
ਇਹ ਹਜ਼ਾਰ ਰੁਪਏ ਲਾਤੀ ਸੇਲ।
ਆਹ ਸਾਰੀ ਕਢਾਈ ਇਸੇ ਦੀ ਹੈ।
ਠੀਕ ਹੈ, ਇਹਦੇ ਚ ਇੱਕ ਦੋ ਕਲਰ ਹੋਰ ਦਿਖਾ ਦਿਓ।
ਡਿਜ਼ਾਈਨ ਵਾਧੂ ਜੀ, ਕਢਾਈਆਂ ਵਾਧੂ,
ਲਓ ਜੀ,
ਹਾਂ
ਕਢਾਈ ਕਰਾਉਣ ਦੀ ਵੀ ਲੋੜ ਨਹੀਂ।
ਲੋੜ ਹੀ ਨਹੀਂ ਜੀ, ਇੱਥੋਂ ਕਰੀ ਕਰਾਈ ਦੇਵਾਂਗੇ ਆਪਾਂ।
ਲਓ ਜੀ, ਕਰੀ ਕਢਾਈ ਕਢਾਈ। ਤੇ ਇਹਦੇ ਚ ਪਲੇਨ ਵਿੱਚ ਹੈ ਪਹਿਲਾਂ?
ਪਲੇਨ ਵੀ ਹੈਗਾ ਜੀ ਤੇ ਵਰਕ ਕਰੇ ਕਰਾਈ ਵੀ ਹੈ।
ਅੱਛਾ
ਜਿਹਨੇ ਪਲੇਨ ਲੈਣਾ ਪਲੇਨ, ਜਿਹਨੇ ਨੇ ਵਰਕ ਲੈਣਾ ਵਰਕ ਲੈ ਲੈਣਾ।
ਅੱਛਾ, ਇਹ ਕਢਾਈ ਕੀਤਾ ਹੋਇਆ ਸਿਰਫ ਹਜ਼ਾਰ ਰੁਪਏ।
ਹਜ਼ਾਰ ਰੁਪਏ। ਕੰਮ ਦੇਖੋ ਕਿੱਡਾ ਸੋਹਣਾ ਹੋਇਆ ਜੀ,
ਲਓ ਜੀ, ਕਿੰਨੀ ਸੋਹਣੇ ਡਿਜ਼ਾਈਨ ਆ ਤੇ ਦੇਖੋ ਕਿੰਨੀ ਬਰੀਕੀ ਦੇ ਨਾਲ ਹਨਾ ਬਹੁਤ ਸੋਹਣਾ ਕੰਮ ਕੀਤਾ ਹੋਇਆ।
ਕਢਾਈ ਦੇਖੋ ਕਿੱਡੀ ਬਹੁਤ ਸੋਹਣਾ ਕੰਮ ਹੈ।
ਤੇ ਆਹ ਭੈਣਾਂ ਨੋਟ ਕਰ ਲੈਣ ਜਿਨ੍ਹਾਂ ਨੂੰ ਸ਼ੌਂਕ ਹੈ, ਤੇ ਸਿਰਫ ਹਜ਼ਾਰ ਰੁਪਏ।
ਹਜ਼ਾਰ ਰੁਪਏ। ਰੰਗ ਚੈੱਕ ਕਰ ਲਓ ਜੀ।
ਲਓ ਜੀ, ਕਰੋ ਚੈੱਕ ਕਲਰ ਕਿਹੜਾ ਚਾਹੀਦਾ ਨੋਟ ਕਰ ਲਓ। ਤੇ ਇਹ ਨਾ ਹੋਵੇ ਕਿਤੇ ਤੁਸੀਂ ਦੋ ਦਿਨ ਤਿੰਨ ਦਿਨ ਵੀਡੀਓ ਦੇਖਣ ਤੋਂ ਬਾਅਦ ਆਓ ਤੇ ਮੁੜ ਕੇ ਕਹਿੰਦੇ ਕਲਰ ਖਤਮ ਹੋ ਜਾਣ।
ਲਓ
ਵੈਸੇ ਤਾਂ ਬਾਈ ਕੋਲੇ ਮਾਲ ਬਹੁਤ ਪਿਆਗਾ, ਇਹੋ ਜੀ ਗੱਲ ਨਹੀਂ।
ਲਓ, ਵਾਧੂ ਮਾਲ ਆ ਜੀ।
ਅੱਛਾ ਜੀ, ਅੱਗੇ।
ਆ ਸਾਰਾ ਮਾਲ ਇਸੇ ਦਾ ਆਊਗਾ ਜੀ, ਵਰਕ ਕਰਿਆ ਕਰਾਇਆ।
ਅੱਛਾ
ਸੋ ਇਸ ਤੋਂ ਬਾਅਦ ਪੂਰਾ ਟੌਪ ਦਾ ਸੌਦਾ ਆਹ ਕੋਟਰੇਜ ਹੈ ਜੀ, ਇਟਾਲੀਅਨ ਕੋਟਰੇਜ।
ਅੱਛਾ,
ਇਹ ਪੰਜ ਸੌ ਰੁਪਏ ਬੜੀ ਸੇਲ ਹੋਈ ਹੈ ਇਹਦੀ, ਬਹੁਤ ਵਿੱਚ ਹੈ ਜੀ।
ਪੰਜ ਸੌ ਰੁਪਏ ਵਿੱਚ ਹੈ ਪਹਿਲਾਂ। ਅੱਛਾ, ਹੁਣ ਚਾਰ ਸੌ ਕਰਤਾ, ਅੱਠ ਸੌ ਦੇ ਦੋ ਕਰਤੇ।
ਚਾਰ ਸੌ ਰੁਪਏ ਦਾ ਕਰਤਾ ਜੀ, ਚਾਰ ਸੌ, ਅੱਠ ਸੌ ਦੇ ਦੋ ਜੀ।
ਲਓ ਜੀ, ਚੱਕੋ ਕਲਰ, ਭੈਣਾਂ ਨੋਟ ਕਰ ਲੈਣ।
ਡਿਜ਼ਾਈਨ ਦੇਖੋ ਜੀ, ਲਓ ਇੱਕ ਤੋਂ ਇੱਕ ਡਿਜ਼ਾਈਨ ਟੌਪ ਦਾ ਆਊਗਾ ਜੀ। ਹਾਂ ਲਓ
ਕਿਆ ਬਾਤ ਹੈ। ਲਓ ਜੀ, ਇਹ ਅੱਠ ਸੌ ਦੇ ਦੋ ਕਰਤੇ।
ਅੱਠ ਸੌ ਦੇ ਦੋ ਜੀ, ਬਸ ਨਗਦੋ ਨਗਦੀ ਸੇਲ ਲਾ ਦੀ ਵੀ।
ਠੀਕ ਹੈ,
ਆ ਲਓ,
ਕਲਰ ਬਹੁਤ ਪਏ ਇਹਦੇ 'ਚ।
ਆ ਸਾਰਾ ਮਾਲ ਦੋਨੇ ਤਿੰਨੇ ਅਲਮਾਰੀਆਂ ਇਸੇ ਦੀਆਂ।
ਅੱਛਾ, ਆ ਬਹੁਤ ਪਿਆ ਮਾਲ।
ਹਾਂਜੀ, ਇੱਕ ਆਪਣੇ ਕੋਲੇ ਸੌਦਾ ਆ ਹੈ ਜੀ, ਇਹ ਸਾਰਾ ਪੰਜ ਮੀਟਰ ਸੂਟ ਹੈ ਵੈਲਵਟ ਦਾ, ਨਾਲ ਇਹਦੇ ਸ਼ਾਲ ਹੈ
ਅੱਛਾ, ਠੀਕ ਹੈ। ਹੂੰ, ਨਾਲ ਸ਼ਾਲ।
ਸੌ। ਇਹ ਸੱਤ ਸੌ ਰੁਪਏ ਵਿਕੀ ਜਾਂਦਾ ਬਾਜ਼ਾਰ ਦੇ ਵਿੱਚ, ਤੇ ਆਪਾਂ ਵੀ ਪਹਿਲਾਂ ਛੇ ਸੌ ਵੇਚਿਆ, ਹਾਂ ਹੁਣ ਪੰਜ ਸੌ ਰੁਪਏ ਜੀ, ਪੰਜ ਸੌ ਰੁਪਏ।
ਅੱਛਾ, ਆਪਾਂ ਛੇ ਸੌ ਵੇਚਿਆ ਪਹਿਲਾਂ, ਹੁਣ ਹੁਣ ਪੰਜ ਸੌ ਕਰਤਾ। ਲਓ ਜੀ, ਆ ਵੀ ਨੋਟ ਕਰ ਲੈਣ ਭੈਣਾ।
ਮਾਲ ਇਹ 'ਚ ਵੀ ਵਾਧੂ ਹੈ।
ਤੇ ਇਹਦੇ 'ਚ ਵੀ ਡਿਜ਼ਾਈਨ ਕਹਿੰਦੇ ਬਹੁਤ ਪਿਆ, ਹੁਣ ਇਹ ਵੀ ਕਹਿੰਦੇ ਪੰਜ ਸੌ ਦਾ ਹੀ ਕਰਤਾ
ਟੋਟਲ ਜਿੰਨਾ ਸਾਰੀ ਸੇਲ ਆਪਾਂ ਸਸਤੇ ਭਾਵਾਂ ਚ ਲਾਈ ਹੈ, ਸਸਤੇ।
ਸਸਤੇ 'ਚ।
ਇੱਕ ਆਹ ਚੀਜ਼ ਨਾ ਸਭ ਤੋਂ ਵੱਧ ਵਿਕ ਰਹੀ ਹੈ,
ਹੂੰ,
ਇਟਾਲੀਅਨ ਹੈ ਜੀ ਇਹ।
ਅੱਛਾ,
ਡਿਜ਼ਾਈਨ ਚੈੱਕ ਕਰੋ, ਟੀਚਰਾਂ ਵਾਲੀ ਲੁੱਕ ਹੈ, ਬਹੁਤ ਸੋਹਣੇ ਸਰਦਾਰੀ ਲੁੱਕ ਹੈ ਇਹ।
ਕਿਆ ਬਾਤ ਆ।
ਡਿਜ਼ਾਈਨ ਦੇਖੋ, ਆਹ ਲਓ ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਆਊਗਾ ਜੀ।
ਹੂੰ ਹੂੰ
ਆਹ ਡਿਜ਼ਾਈਨ ਆ ਜਾਣਗੇ। ਇਹ ਡਿਜ਼ਾਈਨ ਜਿਹੜੇ ਪਹਿਲਾਂ ਮੰਨ ਲਓ ਹਜ਼ਾਰ ਰੁਪਏ ਸੀਗੇ, ਇਹ ਸਾਢੇ ਅੱਠ ਸੌ ਜੀ, ਸਾਢੇ ਅੱਠ ਸੌ ਰੁਪਏ ਜੀ, ਪਹਿਲਾਂ ਹਜ਼ਾਰ ਰੁਪਏ ਵਿੱਚ ਜੀ।
ਹੂੰ, ਕਿਆ ਬਾਤ ਹੈ। ਅੱਛਾ, ਇਹ ਸਾਢੇ ਅੱਠ ਸੌ ਕਰਤੇ, ਪਹਿਲਾਂ ਹਜ਼ਾਰ ਰੁਪਏ ਵਿੱਚ ਹੈ। ਲਓ ਜੀ, ਭੈਣਾਂ ਲਈ ਸਰਦੀਆਂ ਦਾ ਸੀਜ਼ਨ ਆ ਗਿਆ ਤੇ ਗਿਆ ਕਹਿੰਦੇ ਵਿਆਹ ਸ਼ਾਦੀ ਦੇ ਵੀ ਪ੍ਰੋਗਰਾਮ ਬਹੁਤ ਆਉਣੇ ਆ ਤੇ ਫਾਇਦਾ ਹੋਊਗਾ ਤੁਹਾਡਾ, ਪਹੁੰਚ ਜਾਓ ਕਹਿੰਦੇ ਮੰਨੇ ਕੋਲੇ।
ਲਓ ਚੈੱਕ ਦਾ ਪੂਰਾ ਅੱਜ ਕੱਲ੍ਹ ਪੂਰਾ ਰਿਵਾਜ ਹੈ ਜੀ।
ਹਾਂ,
ਅੱਠ ਸੌ ਰੁਪਏ ਜੀ, ਹਜ਼ਾਰ ਇਹ ਵਿੱਚ ਹੈ, ਹੁਣ ਅੱਠ ਸੌ ਰੁਪਏ, ਅੱਠ ਸੌ ਰੁਪਏ।
ਇਹ ਅੱਠ ਸੌ ਕਰਤਾ। ਲਓ ਜੀ, ਇਹ ਹਜ਼ਾਰ ਵਿੱਚ ਹੈ ਕਹਿੰਦੇ ਮੰਨੇ ਨੇ ਪਹਿਲਾਂ, ਤੇ ਇਹਦਾ ਰੇਟ ਵੀ ਕਹਿੰਦੇ ਚੈੱਕ ਦਾ ਅੱਠ ਸੌ ਕਰਤਾ। ਤੇ ਇਹਦੇ 'ਚ ਵੀ ਕਲਰ ਬਹੁਤ ਪਏ ਆ।
ਕਲਰ ਬਹੁਤ ਹੈ ਜੀ।
ਲਓ ਜੀ,
ਇੱਕ ਆਹ ਨਵਾਂ ਸੌਦਾ ਹੋ ਰਿਹਾ ਹੈ ਕੌਟਰੇਜ,
ਅੱਛਾ,
ਇਹ ਮੈਚਿੰਗ ਹੈ, ਉਹ ਵੀ ਮੈਚਿੰਗ ਸੀਗੀ।
ਹੂੰ
ਆਹ ਚੀਜ਼ ਹੈ, ਇਹ ਪਹਿਲਾਂ ਗਿਆਰਾਂ ਸੌ ਰੁਪਏ ਵਿੱਚ ਹੈ ਜੀ ਮੈਚਿੰਗ ਨਾਲ ਜੀ ਗਿਆਰਾਂ ਸੌ।
ਅੱਛਾ, ਮੈਚਿੰਗ ਨਾਲ। ਠੀਕ ਹੈ, ਇਹ ਗਿਆਰਾਂ ਸੌ ਵਿੱਚ ਹੈ।
ਪੂਰਾ ਟੌਪ ਦਾ ਕੱਪੜਾ ਇਹ ਵੀ ਨੌ ਸੌ ਰੁਪਏ ਦਾ ਇਹ ਕਰਤਾ ਜੀ, ਨੌ ਸੌ ਹੀ ਕਰ
ਅੱਛਾ, ਇਹ ਨੌ ਸੌ ਕਰਤਾ। ਲਓ ਜੀ, ਇਹ ਵੀ ਨੋਟ ਕਰ ਲੈਣ ਭੈਣਾ। ਤੇ ਜਮਾ ਵਾਕਈ ਸੇਲ ਆ ਹਨਾ ਮੰਨੇ?
ਵਾਧੂ ਸੇਲ ਹੈ ਜੀ। ਆਹ ਜਿਹੜਾ ਖੀਨ ਖਾਬ ਕੱਪੜਾ ਚੱਲਿਆ, ਆ ਲਓ, ਆਹ ਖੀਨ ਖਾਬ ਬਹੁਤ ਜ਼ਿਆਦਾ ਡਿਮਾਂਡ ਆ, ਗਾਹਕ ਬਹੁਤ ਲੈ ਕੇ ਜਾਂਦਾ ਇਹ।
ਹੂੰ ਇਹ ਤਾਂ ਚਮਕ ਬੜੀ ਹੈ ਯਾਰ। ਹੂੰ
ਤੇ ਇਹ ਸਾਰਾ ਸੂਟ ਆਪਾਂ ਦੋ ਹਜ਼ਾਰ ਰੁਪਏ 'ਚ ਕਰਤਾ ਹੁਣ।
ਠੀਕ ਹੈ,
ਹਾਂਜੀ, ਤੇ ਇਹਦੇ ਵਿੱਚ ਇੱਕ ਘਾਟਾ ਲਾਊਗਾ। ਆਹ ਸਾਰਾ ਸੂਟ ਸੋਲਾਂ ਸੌ ਰੁਪਏ 'ਚ ਜੀ।
ਇਹ ਸੋਲਾਂ ਸੌ। ਇਹ ਪਹਿਲਾਂ ਕੀ ਵਿੱਚ ਹੈ ਫਿਰ ਮੰਨੇ?
ਸੋਲਾਂ ਇਹ ਪਹਿਲਾਂ ਜਿਹੜਾ ਇਹ ਤਾਂ ਤਿੰਨ ਹਜ਼ਾਰ ਪੈਂਤੀ ਸੌ ਵਿਕੀ ਜਾਂਦਾ ਜੀ, ਤੇ ਇਹ ਪੱਚੀ ਸੌ ਵਿਕੀ ਜਾਂਦਾ ਸੀ।
ਅੱਛਾ, ਇਹ ਪੱਚੀ ਸੌ ਵਿਕੀ ਜਾਂਦਾ,
ਇਹ ਸੋਲਾਂ ਕਰਤਾ, ਉਹ ਦੋ ਕਰਤਾ ਜੀ, ਦੋ ਹਜ਼ਾਰ ਕਰਤਾ, ਵਿਕੀ ਜਾਂਦਾ ਖੀਨ ਖਾਬ ਕੱਪੜਾ ਇਹ।
ਉਹ ਦੋ ਕਰਤਾ। ਇਹ ਮੰਨ ਲਓ ਤਿੰਨ ਹਜ਼ਾਰ ਪੈਂਤੀ ਸੌ ਵਿਕੀ ਜਾਂਦਾ, ਇਹ ਆਪਾਂ ਦੋ ਕਰਤਾ।
ਹਾਂਜੀ ਹਾਂ,
ਠੀਕ ਹੈ, ਹੁਣ ਆਪਾਂ ਆ ਗਏ ਨੀਚੇ ਵਾਲੇ ਕਮਰੇ 'ਚ ਹਨਾ ਮੰਨੇ? ਤੇ ਇੱਥੇ ਫਿਰ ਕੀ ਦਿਖਾਉਣਾ ਹੈ?
ਹਾਂਜੀ ਹਾਂਜੀ। ਇੱਥੇ ਆਪਣੇ ਕੋਲੇ ਜ਼ੀਰੋ ਸਾਈਜ਼ ਤੋਂ ਮੰਨ ਲਓ ਫੁੱਲ ਸਾਈਜ਼ ਤੱਕ ਸਾਰੇ ਰੈਡੀਮੇਡ ਬੱਚਿਆਂ ਦਾ ਮਿਲਦਾ, ਫੁੱਲ ਸਾਈਜ਼ ਬੰਦਿਆਂ ਦਾ ਵੀ ਮਿਲਦਾ ਸਮਾਨ ਆਪਣੇ ਕੋਲੇ ਆ ਗਿਆ ਜੀ।
ਅੱਛਾ ਅੱਛਾ
ਹਾਂਜੀ ਹਾਂ। ਤੇ ਆਹ ਜਿਵੇਂ ਟਰੈਕ ਸੂਟ ਚੱਲ ਰਹੇ ਆ ਬੱਚਿਆਂ ਦੇ, ਵੈਲਵਟ ਦਾ ਸੌਦਾ ਇਹ, ਬਹੁਤ ਸੋਹਣੇ ਪੀਸ ਮਿਲਣਗੇ ਜੀ।
ਅੱਛਾ, ਕਿਆ ਬਾਤ ਹੈ,
ਆਹ ਡਿਜ਼ਾਈਨ ਚੈੱਕ ਕਰ ਲਓ ਨਾ
ਸਰਦੀ ਵਾਲੇ, ਕਿਆ ਬਾਤ ਹੈ।
ਸਰਦੀ ਵਾਲੇ ਜੀ। ਇਹਦੇ ਵਿੱਚ ਵੱਡੀਆਂ ਕੁੜੀਆਂ ਲਈ ਮੰਨ ਲਓ ਟਰੈਕ ਸੂਟ ਆਉਣਗੇ।
ਵੱਡੀਆਂ ਲੜਕੀਆਂ ਲਈ ਟਰੈਕ ਸੂਟ ਆ ਗਏ ਗਰਮ।
ਹਾਂਜੀ, ਟਰੈਕ ਸੂਟ, ਟੌਪ, ਜੀਨਾ ਟੌਪ, ਸਾਰਾ ਏ ਟੂ ਜ਼ੈਡ ਸਮਾਨ ਆਊਗਾ।
ਲਓ ਜੀ, ਆ ਬੱਚਿਆਂ ਲਈ ਇਹ ਇਹ ਵੀ ਨਹੀਂਗਾ ਵੀ ਕੱਲੀਆਂ ਭੈਣਾਂ ਲਈ ਇੱਥੇ ਲੈ ਕੇ ਮੁੜ ਜਾਓ ਤੇ ਨਾਲ ਬੱਚੇ ਆਉਣ ਤੇ ਉਹ ਰਹਿ ਜਾਣ ਵੀ ਮੰਡੀ ਜਾਣਾ ਪੈ ਜੇ। ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀਡੀਓ 'ਚ ਵੀ ਬਾਈ ਨੇ ਸ਼ਹਿਰ ਵਾਲੀ ਸਹੂਲਤ ਸਾਰੀ ਇੱਥੇ ਕਰਤੀ।
ਆਹ ਮੁੰਡੇ ਜਿਵੇਂ ਹੁੱਡੀਆਂ ਵਗੈਰਾ ਲੈਂਦੇ ਆ, ਸਾਰਾ ਸਮਾਨ ਮਿਲੂਗਾ ਜੀ ਇਹ।
ਹੂੰ ਹੂੰ ਠੀਕ ਹੈ,
ਜਿਵੇਂ ਮੁੰਡੇ ਅੱਜ ਕੱਲ੍ਹ ਖੁੱਲੀਆਂ ਪੈਂਟਾਂ ਦਾ ਰਿਵਾਜ ਆ, ਆਹ ਇਹਦੋਂ ਖੁੱਲੀ ਪੈਂਟ ਦੇਖੋ,
ਕਿਆ ਬਾਤ ਆ। ਅੱਛਾ, ਲਓ ਜੀ, ਲੜਕਿਆਂ ਲਈ ਵੀ ਕਹਿੰਦੇ ਪੂਰਾ ਸਿਰਾ ਕੰਮ ਕਰਤਾ ਮੰਨੇ ਨੇ, ਜੀਨਾਂ ਜੂਨਾਂ ਪੂਰੀਆਂ ਲਿਆਂਦੀਆਂ ਫਿਰ ਹੈ ਮੰਨੇ?
ਪੂਰੀ ਟੌਪ ਦੀ ਕੁਆਲਿਟੀ ਪੂਰਾ ਲਿਆਂਦੇ ਜੀਨਾ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ ਟੌਪ ਦਾ ਹੋਊਗਾ ਜੀ।
ਲਓ ਜੀ, ਠੀਕ ਹੈ।
ਹਾਂ, ਆਹ ਸਾਰੇ ਜੀਨਾ ਛੋਟੇ ਬੱਚੇ ਨੇ, ਆ ਫੁੱਲ ਸਾਈਜ਼ ਜੀ
ਲਓ ਜੀ, ਆਹ ਫੁੱਲ ਸਾਈਜ਼ ਤੇ ਆ ਛੋਟੇ ਬੱਚਿਆਂ ਦੇ। ਠੀਕ ਹੈ, ਇਧਰਲੀ ਸਾਈਡ ਫਿਰ
ਛੋਟੇ ਬੱਚੇ ਨੇ। ਇਹਨਾਂ ਨਾਲ ਇਹਨਾਂ ਦੇ ਮੋਟੀਆਂ ਦੇ ਵਿੱਚ ਸ਼ਰਟਾਂ ਵੀ ਲੈਂਦੀਆਂ ਆਪਾਂ।
ਮੋਟੀਆਂ ਸ਼ਰਟਾਂ।
ਹਾਂਜੀ, ਚੈੱਕ ਦਾ ਪੂਰਾ ਰਿਵਾਜ ਹੈ।
ਲਓ ਜੀ,
ਆ ਸਾਰੇ ਮਾਲਾ ਚੈੱਕ ਦਾ, ਆ ਟੀ ਸ਼ਰਟਾਂ ਦਾ ਮਾਲ
ਲਓ ਜੀ, ਮੋਟੀਆਂ ਸ਼ਰਟਾਂ ਚੈੱਕ ਦੀਆਂ। ਆਹ ਪਿਆ ਕਲਰ ਦੇਖ ਲਓ,
ਆ full size M L X L double X L.
ਉੱਪਰ ਉੱਪਰ ਜਾ ਕੇ ਦਿਖਾਈ ਮੰਨੇ ਕਰਾਂ ਮਾੜੇ ਜਿਹੇ ਕਲਰ। ਲਓ ਜੀ, ਠੀਕ ਹੈ।
ਆ ਚੀਜ਼ ਚੈੱਕ ਕਰੋ, ਪੂਰਾ ਫੁੱਲ ਸਾਈਜ਼।
ਹਾਂ,
ਤੇ ਵੱਡੇ ਬੰਦਿਆਂ ਲਈ, ਆਪਣੇ ਲਈ, ਮੁੰਡਿਆਂ ਲਈ ਟਰੈਕ ਸੂਟ ਆਏ ਆਪਣੇ ਕੋਲੇ
ਅੱਛਾ, ਫੁੱਲ ਸਾਈਜ਼।
Full size.
ਲਓ ਜੀ, ਆਹ ਫੁੱਲ ਸਾਈਜ਼ ਜੇ ਕਿਸੇ ਨੇ ਮੁੰਡਿਆਂ ਨੇ ਹਨਾ, ਤੇ ਟਰੈਕ ਸੂਟ ਕਹਿੰਦੇ ਆ ਵੀ ਲਿਆਂਦੇ ਮੰਨੇ ਨੇ।
ਆ ਲੋਅਰ ਆਊ ਜੀ, ਤੇ ਇਹ ਚ ਕਲਰ ਮਿਲ ਜਾਣਗੇ ਜੀ। ਹੋਰ ਬਹੁਤ ਸੌਦਾ ਆ ਭੈਣਾਂ ਲਈ ਕੋਟੀਆਂ ਹਨ।
ਠੀਕ ਹੈ। ਅੱਛਾ, ਆ ਭੈਣਾਂ ਲਈ, ਕਿਆ ਬਾਤ ਹੈ, ਆਹ ਤਾਂ ਬਹੁਤ ਸੋਹਣੀ ਚੀਜ਼ ਹੈ।
ਹਾਂਜੀ, ਕੋਟੀਆਂ ਚੈੱਕ ਕਰੋ,
ਡਿਜ਼ਾਈਨ ਇਹਦੇ ਵਿੱਚ ਕਾਫੀ ਹੋਣਗੇ ਫਿਰ।
ਮੈਂ ਕਿਹਾ ਜੀ ਜਿੰਨੇ ਮਰਜ਼ੀ ਲਓ।
ਲਓ ਜੀ, ਕਲਰ ਭੈਣਾਂ ਨੂੰ ਜੇ ਕੋਟੀਆਂ ਦੀ ਜ਼ਰੂਰਤ ਆ ਤਾਂ ਕਹਿੰਦੇ ਆ ਜਾਓ, ਇਹ ਵੀ ਮਿਲਣਗੀਆਂ ਤੁਹਾਨੂੰ ਇੱਥੇ।
ਚਲੋ,
ਆਹ ਲੱਖੋ ਡਿਜ਼ਾਈਨ।
ਇਹ ਹਜ਼ਾਰ ਹਜ਼ਾਰ ਰੁਪਏ ਦੀਆਂ ਵਿਕੀਆਂ ਨੇ ਬਾਈ ਜੀ, ਆਪਾਂ ਅੱਠ ਸੌ ਰੁਪਏ ਦੀ ਇਹ ਸੇਲ ਆ,
ਅੱਛਾ, ਇਹ ਹਜ਼ਾਰ ਦੀਆਂ ਵਿਕੀਆਂ ਦੀਆਂ ਆਪਾਂ ਅੱਠ ਸੌ ਹੀ ਦੇਣੀ ਹੈ।
ਅੱਠ ਸੌ ਦੀ ਦੇਣੀ ਹੈ ਜੀ।
ਲਓ ਜੀ, ਹਾਂ,
ਜਿਹੜੀ ਆਹ ਕੋਟੀ ਹੈ ਜੀ, ਇਹ ਸੱਤ ਸੌ ਰੁਪਏ ਵਿਕਦੀ ਹੈ, ਆਪਾਂ ਛੇ ਸੌ ਰੁਪਏ ਦੀ ਦੇਣੀ ਹੈ, ਛੇ ਸੌ ਦੀ ਦੇਣੀ ਹੈ।
ਆਪਾਂ ਛੇ ਸੌ ਦੀ ਕਰਤੀ। ਠੀਕ ਹੈ,
ਹਾਂਜੀ, ਪੂਰੇ ਟੌਪ ਦੀ ਕੁਆਲਿਟੀ ਹੈ ਇਹ।
ਠੀਕ ਹੈ,
ਆਹ ਸਾਰੀਆਂ ਕੋਟੀਆਂ ਆਉਣਗੀਆਂ ਜੀ। ਸਿੰਗਲ ਅਲੱਗ ਤੋਂ ਲੋਅਰਾਂ ਲੈਣੀਆਂ, ਅਲੱਗ ਤੋਂ ਲੋਅਰਾਂ ਮਿਲਣਗੀਆਂ।
ਲੋਰਾਂ ਹੀ ਮਿਲ ਜਾਣਗੀਆਂ।
ਹਾਂਜੀ, ਟੀ ਸ਼ਰਟਾਂ, ਲੋਅਰਾਂ, ਬੈੱਡ ਸ਼ੀਟ, ਕੰਬਲਾਂ ਦੇ ਛਾੜ, ਹਰ ਇੱਕ ਵੈਰਾਈਟੀ ਹੈ।
ਠੀਕ ਹੈ, ਠੀਕ ਹੈ। ਤੇ ਲਓ ਜੀ, ਬਹੁਤ ਵੱਡੀ ਗੱਲ ਆ, ਬਾਈ ਨੇ ਵਾਕਈ ਸੇਲ ਲਾਈ ਹੈ, ਪਤਾ ਲੱਗਦਾ, ਤੇ ਰੇਟ ਵੀ ਬਿਲਕੁਲ ਜਾਇਜ਼ ਕਹਿੰਦੇ।
ਹਾਂ, ਆਹ ਕੰਬਲਾਂ ਦੇ ਛਾੜ ਹੁਣ ਜਿਵੇਂ ਲੋੜ ਹੈ ਹਰ ਇੱਕ ਨੂੰ ਡਬਲ।
ਅੱਛਾ, ਇਹ ਕੰਬਲਾਂ ਦੇ ਸਾੜ ਆ ਗਏ, ਇਹਦੇ 'ਚ ਫਿਰ ਕਲਰ ਕਿੰਨੇ ਕੁ ਪਏ ਆ?
ਹਾਂਜੀ ਹਾਂ, ਬਹੁਤ ਸਾਰੇ ਅਲਮਾਰੀ ਭਰੀ ਪਈ ਹੈ, ਕਿੰਨਾ ਮਰਜ਼ੀ
ਲਓ ਜੀ, ਕਹਿੰਦੇ ਅਲਮਾਰੀ ਭਰੀ ਪਈ ਹੈ, ਇਹ ਵੀ ਦਿਖਾ ਦਈਏ ਤੁਹਾਨੂੰ। ਆਹ ਲਓ, ਕੰਬਲਾਂ ਦੇ ਸਾੜਾਂ ਦੇ ਵੀ ਕਹਿੰਦੇ ਅਲਮਾਰੀ ਭਰੀ ਪਈ ਹੈ।
ਆਹ ਵਧੀਆ ਦੇ ਵਿੱਚ ਡਬਲ ਬੈੱਡ ਦੀ ਚਾਦਰ।
ਡਬਲ ਬੈੱਡ ਦੀ ਚਾਦਰ, ਫੁੱਲ ਗਰੰਟੀ,
ਹਾਂਜੀ, ਫੁੱਲ ਗਾਰੰਟੀ। ਆਹ ਲਾਸਟਿਕ ਵਾਲੀਆਂ ਚਾਦਰਾਂ ਆਉਣਗੀਆਂ, ਹਰ ਇੱਕ ਵੈਰਾਈਟੀ ਹੈ, ਹਰ ਇੱਕ ਵੈਰਾਈਟੀ ਹੈ।
ਹਰ ਇੱਕ ਚੀਜ਼ ਮਿਲੂਗੀ। ਤੇ ਲਓ ਜੀ, ਮੰਨੇ ਦੀ ਦੁਕਾਨ ਤੇ ਜਿਹੜਾ ਤੁਹਾਨੂੰ ਐਡਰੈਸ ਆ ਉਹ ਪਹਿਲਾਂ ਹੀ ਦੱਸਿਆ ਹੋਇਆ। ਮੇਰੇ ਪਿੰਡ ਹੈ ਮਲਕਾਣੇ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਪਿੰਡ ਹੀ ਬਾਈ ਨੇ ਕਹਿੰਦੇ ਕਮਾਲ ਕਰ ਰੱਖੀ ਹੈ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਸ਼ਹਿਰ ਵਾਲੀ ਹਰ ਇੱਕ ਸਹੂਲਤ ਹਨਾ ਮੰਨੇ। ਤੇ ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਤੇ ਇਹ ਨਾ ਹੋਵੇ ਕਿਤੇ ਤੁਸੀਂ ਵੀਡੀਓ ਦੇਖਣ ਤੋਂ ਬਾਅਦ ਕਹਿ ਦੋ ਵੀ ਦੋ ਚਾਰ ਦਿਨ ਰੁੱਕ ਕੇ ਜਾਵਾਂਗੇ, ਫੇਰ ਲਾਂਭਾ ਨਾ ਦਿਓ ਵੀ ਬਾਈ ਆਹ ਤੂੰ ਉਹਦੇ ਵੀਡੀਓ 'ਚ ਦਿਖਾਈ ਸੀ ਤੇ ਇਹ ਸਾਨੂੰ ਦੇ, ਤੇ ਕਿਤੇ ਮੁੜ ਕੇ, ਕਿਉਂਕਿ ਇਹੀ ਆ ਨਾ ਵੀ ਲੈ ਗਿਆ ਸੋ ਲੈ ਗਿਆ ਤੇ ਰਹਿ ਗਿਆ ਸੋ।
ਹਾਂਜੀ ਹਾਂ, ਪਰ ਹਾਂ ਲੈ ਕੇ, ਕਿਉਂਕਿ ਮਾਲ ਆਪਣੇ ਕੋਲ ਪੂਰਾ ਹੈਗਾ, ਪਰ ਸੇਲ ਵੀ ਹੈ ਨਾਲ, ਨਾਲ ਸੇਲ ਵੀ ਹੈ ਹਨਾ।
ਹਾਂ, ਨਾਲ ਸੇਲ ਆ। ਤੇ ਇਹ ਮੰਨੇ ਨਗਦ ਹੈ ਸਾਰੀ ਫਿਰ।
ਸਾਰੀ ਨਗਦ ਜੀ, ਨਗਦ
ਅੱਛਾ, ਇਹ ਵੀ ਜ਼ਰੂਰ ਨੋਟ ਕਰ ਲਓ ਭੈਣਾਂ ਖਾਸ ਕਰਕੇ ਵੀ ਜਿੰਨੀ ਵੀ ਇਹ ਸੇਲ ਆ, ਜਿੰਨੇ ਵੀ ਤੁਹਾਨੂੰ ਕੱਪੜੇ ਦਿਖਾਏ ਆ, ਸੂਟ ਦਿਖਾਏ ਆ ਜਾਂ ਬੱਚਿਆਂ ਵਾਲੇ, ਹਰ ਇੱਕ ਚੀਜ਼ ਹੈ ਜਿਹੜੀ ਨਗਦ ਹੈ। ਤੇ ਠੀਕ ਹੈ ਫਿਰ ਮੰਨੇ, ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਨਗਦ ਜੀ। ਹਾਂਜੀ ਹਾਂਜੀ, ਧੰਨਵਾਦ।